ਤਾਂ ਸਾਫ਼ ਸਫਾਈ ਪਹਿਲ ਦੇ ਆਧਾਰ 'ਤੇ ਜੀ, ਅਤੇ ਮੈਂ ਡਿਸਪੋਜ਼ਲ ਪਲੇਟਾਂ ਨਹੀਂ ਵਰਤਦਾ। ਮੈਂ ਆਪਣਾ ਗੰਨੇ ਦੇ ਜਿਵੇਂ ਜਿਹੜੇ ਵੇਸਟੇਜ ਨਾਲ ਆਪਣਾ ਰਸ ਦੇ ਵਿੱਚੋਂ ਬਚਦਾ ਵਾ, ਉਹ ਵਾਲੀਆਂ ਪਲੇਟਾਂ ਯੂਜ਼ ਕਰਦਾ। ਤੁਸੀਂ ਦੇਖ ਸਕਦੇ ਹੋ, ਮੈਂ ਤਾਂ ਦਿਖਾਉਂਦਾ ਆਪ ਜੀ ਨੂੰ। ਜੇ ਕਿਸੇ ਨੇ ਵੀ ਮੇਰੇ ਤੋਂ ਕੰਮ ਸਿੱਖਣਾ ਹੋਵੇ, ਮੈਂ ਕਿ ਆ ਕੇ ਮੇਰੇ ਤੋਂ ਸਿੱਖ ਸਕਦਾ। ਹੁਣ ਇਹ ਬੱਚੇ ਆਉਂਦੇ ਆ ਸ਼ਾਮ ਨੂੰ ਸਕੂਲੋਂ ਪੜ੍ਹ ਕੇ, ਸ਼ਾਮ ਨੂੰ ਮੇਰੇ ਕੋਲ ਆਉਂਦੇ ਨੇ, ਕੰਮ ਸਿੱਖ ਰਹੇ ਨੇ,
ਪਿਆਰ ਨਾਲ ਰੱਖਦੇ ਆ ਤੁਹਾਨੂੰ?
ਸਾਨੂੰ ਤਾਂ ਵਧੀਆ ਪਿਆਰ ਨਾਲ, ਤਾਂ ਹੀ ਤਾਂ ਕੰਮ ਕਰ ਰਹੇ ਹਾਂ ਅਸੀਂ।
ਤੇ ਤੁਸੀਂ ਬਿਲਕੁਲ ਫ੍ਰੀ ਕਰਨੇ, ਕੋਈ ਪੈਸਾ ਨਹੀਂ ਲੈਂਦੇ?
ਹਾਂਜੀ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਸੁਣਿਆ ਹੋਣਾ ਹੈ, ਪੰਜਾਬੀ ਜਿਹੜੇ ਖਾਣ ਦੇ ਬਹੁਤ ਸ਼ੌਕੀਨ ਹੁੰਦੇ, ਪਰ ਅਗਰ ਸਰਦਾਰੀ ਕਾਇਮ ਰੱਖਦੇ ਰੱਖਦੇ ਨਾਲ ਇੱਕ ਮਿਸਾਲ ਵੀ ਪੇਸ਼ ਕੀਤੀ ਜਾਵੇ, ਨਾਲ ਸਵਾਦ ਵੀ ਪੇਸ਼ ਕੀਤਾ ਜਾਵੇ ਤੇ ਗੱਲ ਹੀ ਵੱਖਰੀ ਹੈ। ਸੋ ਅੱਜ ਅਸੀਂ ਇੱਕ ਰੇਹੜੀ ਤੇ ਪਹੁੰਚੇ ਸੀ। ਸਟਾਲ ਜਿਹੜਾ ਹੈ ਖਾਲਸਾ Chaamp ਵਾਲਾ ਸਟਾਲ ਹੈ, ਜਿੱਥੇ ਕਿ ਸਰਦਾਰ ਜੀ ਬਹੁਤ ਹੀ ਵਧੀਆ ਸਾਬਤ ਸੂਰਤ ਨੇ, ਬਹੁਤ ਹੀ ਸਾਫ਼ ਤਰੀਕੇ ਦੇ ਨਾਲ ਜਿਹੜੇ ਕਿ Chaamp ਖਿਲਾਉਂਦੇ ਨੇ ਜਿਹੜੇ ਕਸਟਮਰਸ ਨੂੰ। ਉਸ ਤੋਂ ਬਾਅਦ ਨਾਲ ਦੀ ਨਾਲ ਇਹਨਾਂ ਦੀ ਖਾਸੀਅਤ ਕੀ ਹੈ, ਆਓ ਤੁਹਾਡੇ ਕੋਲ ਨਾਲ ਦੀ ਨਾਲ ਹੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਕੀ ਹਾਲ ਚਾਲ ਵੀਰ?
ਵਧੀਆ ਮੈਮ, ਤੁਸੀਂ?
ਤੁਸੀਂ ਇੰਨੇ ਵਧੀਆ ਸਾਬਤ ਸੂਰਤ ਹੋ, ਤੁਸੀਂ ਸ਼੍ਰੀ ਸਾਹਿਬ ਵੀ ਪਾਇਆ ਹੈ, ਤਾਂ ਤੁਸੀਂ ਹੱਥੀਂ ਮਿਹਨਤ ਕਰ ਰਹੇ ਹੋ। ਪਹਿਲੀ ਗੱਲ ਤਾਂ ਅੱਜ ਕੱਲ੍ਹ ਲੋਕ ਕਈ ਨਾ ਹੱਥੀਂ ਮਿਹਨਤ ਕਰਨ ਤੋਂ ਡਰਦੇ, ਤੁਸੀਂ ਸਭ ਬਹੁਤ ਵਧੀਆ ਲੱਗ ਰਿਹਾ ਤੁਹਾਨੂੰ ਦੇਖ ਕੇ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਮ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਕੰਮ ਕਦੇ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ, ਅਤੇ ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਆ। ਵੀ ਵਾਹਿਗੁਰੂ ਨੇ ਕਿਰਤ, ਇਹ ਵੀ ਕਿਰਤ ਵਾ, ਅਤੇ ਆਪਣੇ ਪੰਜਾਬੀ ਸ਼ਰਮ ਕਰਦੇ ਨੇ। ਹੁਣ ਟੱਚਵੁੱਡ ਮਾਲਕ ਦੀ ਕਿਰਪਾ ਨਾਲ ਦੇਖ ਇੱਕ ਦੂਜੇ ਨੂੰ ਦੇਖ ਦੇਖ ਕੇ ਵੀਡੀਓ ਵਾਇਰਲ ਹੁੰਦੀਆਂ ਨੇ ਸਿੰਘਾਂ ਦੀਆਂ, ਅਤੇ ਉਹ ਇੱਕ ਦੂਜੇ ਨੂੰ ਦੇਖ ਕੇ ਪ੍ਰੇਰਿਤ ਹੋ ਕੇ ਅਤੇ ਅੱਗੇ ਦੇ ਅੱਗੇ ਆ ਰਹੇ ਨੇ ਇਸ ਲਾਈਨ ਦੇ ਵਿੱਚ।
ਤੁਸੀਂ ਵੀਰ ਜੀ ਕੀ ਕੀ ਪ੍ਰੋਵਾਈਡ ਕਰਵਾਉਂਦੇ ਹੋ ਇੱਥੇ ਆਪਣੇ ਸਟਾਲ ਤੇ?
ਮੇਰੇ ਕੋਲ ਮੈਡਮ ਪਨੀਰ ਟਿੱਕਾ, ਮਸ਼ਰੂਮ ਟਿੱਕਾ, ਅਫਗਾਨੀ Chaamp, ਰੋਸਟਡ Chaamp, ਮਲਾਈ Chaamp, ਗਾਰਲਿਕ Chaamp, ਅਚਾਰੀ Chaamp, ਹੋਰ ਕਈ ਤਰ੍ਹਾਂ ਦੀਆਂ ਚਾਂਪਾਂ ਨੇ ਆਪਣੇ ਕੋਲ। ਇਹ ਸਾਰੀਆਂ ਚੀਜ਼ਾਂ ਆਪਣੇ ਕੋਲ ਹੁੰਦੀਆਂ ਨੇ।
ਕੀ ਕੀ ਯੂਜ਼ ਕਰਦੇ ਹੋ ਵਿੱਚ?
ਮੈਡਮ, ਇਹਦੇ ਵਿੱਚ ਅਮੂਲ ਦਾ ਬਟਰ ਯੂਜ਼ ਹੁੰਦਾ ਵਾ, ਅਮੂਲ ਦੀਆਂ ਹੀ ਕਰੀਮਾਂ ਯੂਜ਼ ਕਰਦੇ ਹਾਂ ਅਸੀਂ ਅਤੇ ਸਾਰੇ ਆਹ।
ਅੱਛਾ ਜੀ, ਕਿੰਨੇ ਰੁਪਏ ਦੀ ਪਲੇਟਿੰਗ ਦਿੰਦੇ ਹੋ ਤੁਸੀਂ?
ਮੇਰੀ ਮੈਡਮ 90 ਰੁਪਏ ਦੀ ਹਾਫ Chaamp ਆ ਜੀ, 170 ਰੁਪਏ ਦੀ ਫੁੱਲ Chaamp ਆ ਜੀ। ਇਹਦਾ ਮੈਂ ਬਹੁਤ ਧੰਨਵਾਦੀ ਹਾਂ ਜੀ। ਜਿਵੇਂ ਜਿਵੇਂ ਵਾਹਿਗੁਰੂ ਨੇ ਆਪ ਜੀ ਨੂੰ ਭੇਜਦੇ ਨੇ ਅਤੇ ਉਵੇਂ ਉਵੇਂ ਮੈਂ ਜਿਵੇਂ ਜਿਵੇਂ ਵੀਡੀਓ ਵਾਇਰਲ ਹੁੰਦੀਆਂ ਨੇ ਅਤੇ ਸੋਸ਼ਲ ਮੀਡੀਆ ਦੇ ਥਰੂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਵਾ, ਅਤੇ ਮੈਂ ਧੰਨਵਾਦ ਕਰਦਾ ਤੁਹਾਡਾ ਸੋਸ਼ਲ ਮੀਡੀਆ ਦਾ ਅਤੇ ਮੇਰੇ ਕੰਮ ਨੂੰ।
ਜਿਵੇਂ ਤੁਸੀਂ ਸਾਬਤ ਸੂਰਤ ਹੋ ਪੂਰੇ, ਨਾਲ ਦੀ ਨਾਲ ਤੁਸੀਂ ਆਪਣਾ ਹੱਥੀਂ ਕਿਰਤ ਕਰ ਰਹੇ ਹੋ, ਇੱਕ ਖਾਸੀਅਤ ਇਹ ਵੀ ਦੇਖਣ ਨੂੰ ਮਿਲ ਰਹੀ ਕਿ ਛੋਟੇ ਛੋਟੇ ਬੱਚੇ ਖੜੇ ਛੋਟੀ ਉਮਰਾਂ ਦੇ, ਇਹ ਤੁਹਾਡੇ ਸਟਾਲ ਤੇ ਕੀ ਕਰਦੇ ਨੇ?
ਇਹ ਮੈਮ ਮੈਂ ਨਾ ਜੀ, ਮੇਰੇ ਕੋਲੇ ਨਾ ਮੈਂ ਇੱਕ ਵੀਡੀਓ ਪਿੱਛੇ ਵੀਰ ਆਇਆ ਸੀ ਵੀਡੀਓ ਸ਼ੂਟ ਕਰਨ, ਅਤੇ ਮੈਂ ਇੱਕ ਮੈਸੇਜ ਦਿੱਤਾ ਸੀ ਵੀ ਜੇ ਕਿਸੇ ਨੇ ਵੀ ਮੇਰੇ ਤੋਂ ਕੰਮ ਸਿੱਖਣਾ ਹੋਵੇ, ਮੈਂ ਕਿ ਆ ਕੇ ਮੇਰੇ ਤੋਂ ਸਿੱਖ ਸਕਦਾ। ਹੁਣ ਇਹ ਬੱਚੇ ਆਉਂਦੇ ਆ ਸ਼ਾਮ ਨੂੰ ਸਕੂਲੋਂ ਪੜ੍ਹ ਕੇ, ਸ਼ਾਮ ਨੂੰ ਮੇਰੇ ਕੋਲ ਆਉਂਦੇ ਨੇ, ਕੰਮ ਸਿੱਖ ਰਹੇ ਨੇ, ਅਤੇ ਮੈਨੂੰ ਵੀ ਚਲੋ ਥੋੜ੍ਹਾ ਜਿਹਾ ਸਪੋਰਟ ਹੋ ਜਾਂਦੀ ਆ, ਫਰੀ ਆਫ ਕੋਸਟ ਸਿੱਖ ਰਹੇ ਨੇ।
ਤੇ ਤੁਸੀਂ ਬਿਲਕੁਲ ਫ੍ਰੀ ਕਰਨੇ, ਕੋਈ ਪੈਸਾ ਨਹੀਂ ਲੈਂਦੇ?
ਹਾਂਜੀ, ਫ੍ਰੀ ਸਿਖਾ ਰਿਹਾ ਜੀ ਹਜੇ ਤਾਂ।
ਅੱਛਾ, ਕਿੰਨੇ ਕੁ ਬੱਚੇ ਲੱਗੇ ਤੁਹਾਡੇ
ਅਤੇ ਮੇਰੇ ਕੋਲ ਦੋ ਬੱਚੇ ਨੇ ਜੀ, ਲੱਗੇ ਹੋਏ ਨੇ, ਕੰਮ ਕਰ ਰਹੇ ਨੇ ਜੀ।
ਤੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਲੱਗੇ ਨੂੰ?
ਇਹਨਾਂ ਨੂੰ ਇਹ ਹਜੇ 10 ਕੁ ਦਿਨ ਹੋਏ ਆ ਜੀ।
ਅੱਛਾ, ਗੱਲਬਾਤ ਇਹਨਾਂ ਨਾਲ ਵੀ ਕਰਦੇ ਨਾਲ ਦੀ ਨਾਲ।
ਹਾਂਜੀ।
क्या हाल है भाई?
ठीक है जी।
कितने दिन हो गए तेरे को काम करते हैं यहाँ पे?
यहाँ पे तो मेरा 1.5 महीना हो गया।
अच्छा, सरदार जी बढ़िया तरीके से सिखाते हैं?
हाँ जी, हाँ जी। नहीं, मैं तो काम करता ਇੱਥੇ, दूसरे सिखाना। हाँ जी, मैं तो कारीगर है ਇਹਨਾਂ ਦਾ।
ਅੱਛਾ, ਕਾਰੀਗਰ ਹੋ। ਕਿੰਨਾ ਕੁ ਵਧੀਆ ਡੀਲ ਕਰਦੇ ਆ?
ਵਧੀਆ ਵਧੀਆ ਹੈ।
ਵਧੀਆ ਡੀਲ ਕਰਦੇ ਆ।
ਹਾਂਜੀ ਹਾਂਜੀ।
ਅੱਛਾ, ਪਿਆਰ ਨਾਲ ਰੱਖਦੇ ਆ ਤੁਹਾਨੂੰ?
ਸਾਨੂੰ ਤਾਂ ਵਧੀਆ ਪਿਆਰ ਨਾਲ, ਤਾਂ ਹੀ ਤਾਂ ਕੰਮ ਕਰ ਰਹੇ ਹਾਂ ਅਸੀਂ। ਹਾਂਜੀ ਹਾਂਜੀ ਹਾਂਜੀ।
ਆਜੋ। ਇਹ ਕੀ ਬਣਾ ਰਹੇ ਹੋ ਵੀਰ ਜੀ?
ਮੈਮ ਮੈਂ ਬਣਾ ਰਿਹਾ ਪਨੀਰ ਟਿੱਕਾ, ਮਸਾਲਾ ਪਨੀਰ ਟਿੱਕਾ। ਹਾਂਜੀ।
ਇਹਦੇ ਚ ਕੀ ਕੀ ਪਾਇਆ ਹੋਇਆ ਸਪੈਸ਼ਲ? ਇਹ ਕਿੱਦਾਂ ਦਾ ਟੇਸਟ ਸਪੈਸ਼ਲ ਹੈ ਵੀ ਸਾਰੇ ਤੁਹਾਡੇ ਕੋਲ ਹੀ ਆਉਂਦੇ ਆ?
ਹਾਂਜੀ ਮੈਮ, ਮੈਂ ਆਪਣਾ ਇੱਕ ਤਾਂ ਸਾਫ਼ ਸਫਾਈ ਪਹਿਲ ਦੇ ਆਧਾਰ 'ਤੇ ਜੀ, ਅਤੇ ਮੈਂ ਡਿਸਪੋਜ਼ਲ ਪਲੇਟਾਂ ਨਹੀਂ ਵਰਤਦਾ। ਮੈਂ ਆਪਣਾ ਗੰਨੇ ਦੇ ਜਿਵੇਂ ਜਿਹੜੇ ਵੇਸਟੇਜ ਨਾਲ ਆਪਣਾ ਰਸ ਦੇ ਵਿੱਚੋਂ ਬਚਦਾ ਵਾ, ਉਹ ਵਾਲੀਆਂ ਪਲੇਟਾਂ ਯੂਜ਼ ਕਰਦਾ। ਤੁਸੀਂ ਦੇਖ ਸਕਦੇ ਹੋ, ਮੈਂ ਤਾਂ ਦਿਖਾਉਂਦਾ ਆਪ ਜੀ ਨੂੰ।
ਅੱਛਾ, ਤੁਸੀਂ ਥਰਮੋਕੋਲ ਯੂਜ਼ ਨਹੀਂ ਕਰਦੇ?
ਥਰਮੋਕੋਲ ਨਹੀਂ ਯੂਜ਼ ਕਰਦਾ ਜੀ ਮੈਂ। ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਸਰਦਾਰ ਜੀ ਦੀ ਪੂਰੇ ਸਟਾਲ ਦੇ ਉੱਤੇ ਕਿੰਨੀ ਸਾਫ਼ ਸਫਾਈ ਹੈ, ਬਿਲਕੁਲ ਕਾਊਂਟਰ ਬਿਲਕੁਲ ਸਾਫ਼ ਹੈ। ਤੁਸੀਂ ਦੇਖ ਸਕਦੇ ਹੋ ਹਰ ਚੀਜ਼ ਸਾਫ਼ ਤਰੀਕੇ ਨਾਲ ਪਈ ਹੋਈ ਹੈ, ਬਿਲਕੁਲ ਬਹੁਤ ਵਧੀਆ ਤਰੀਕਾ ਇਹਨਾਂ ਦਾ ਬਣਾਉਣ ਦਾ। ਇਹ ਹੁਣ ਕੀ ਕੀ ਪਾ ਰਹੇ ਹੋ, ਕਿਹੜਾ ਪ੍ਰੋਸੈਸ ਹੈ, ਮੈਨੂੰ ਵੀ ਦੱਸੋ ਨਾਲ।
ਹਾਂਜੀ ਮੈਮ, ਇਹਦੇ 'ਚ ਮੈਂ ਕਾਲੀ ਮਿਰਚ ਪਾਈ ਹੈ ਜੀ, ਕਸਤੂਰੀ ਮੇਥੀ, ਚਾਟ ਮਸਾਲਾ ਅਤੇ ਮੇਰਾ ਇੱਕ ਆਹ ਚਿੱਲੀ ਗਾਰਲਿਕ ਬਣਾਈ ਹੋਈ ਹੈ, ਮੈਂ ਇਹ ਪਾਉਂਦਾ ਜੀ।
ਅੱਛਾ ਜੀ,
ਲੈਮਨ ਪਾਇਆ ਇਹਦੇ ਵਿੱਚ। ਹੁਣ ਮੈਂ ਇੱਧਰ ਆ ਜਾਓ ਜੀ, ਅਤੇ ਇੱਥੇ ਆਪਾਂ ਇਹਨੂੰ ਗਰਮ ਕਰਾਂਗੇ।
ਅਲੱਗ-ਅਲੱਗ ਸੈਕਸ਼ਨ ਬਣੇ ਹੋਏ ਨਾ।
ਹਾਂਜੀ। ਬੜੀ ਖੁਸ਼ੀ ਹੁੰਦੀ ਹੈ ਜਦੋਂ ਆ ਕੇ ਮੇਰੇ ਨਾਲ ਗੱਲਬਾਤ ਕਰਦੇ ਨੇ ਕਿ ਅਸੀਂ ਗੁਰੂ ਘਰ ਜਾ ਕੇ ਤੁਹਾਡੇ ਲਈ ਅਰਦਾਸ ਕਰਦੇ ਹਾਂ ਵਾਹਿ।
ਪੰਜਾਬੀ ਭਾਈਚਾਰੇ ਦਾ ਕਦੀ ਰੁਝਾਨ ਜ਼ਿਆਦਾ ਦੇਖਿਆ, ਮਤਲਬ ਸਪੋਰਟ ਮਿਲਿਆ ਉਹਨਾਂ ਨੂੰ?
ਹਾਂਜੀ, ਮੈਂ ਜਿਵੇਂ ਜਿਵੇਂ ਮੇਰੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ ਅਤੇ ਬਹੁਤ ਪਿਆਰ ਮਿਲਦਾ ਵਾ ਲੋਕਾਂ ਨੂੰ। ਜਿਵੇਂ ਜਿਵੇਂ ਪਤਾ ਲੱਗ ਰਿਹਾ, ਪਹਿਲਾਂ ਲੋਕਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਸਿੰਘ ਕੋਈ ਖੜ੍ਹਦਾ ਵਾ, ਵੀ ਜਿਵੇਂ ਜਿਵੇਂ ਹੁਣ ਵਾਇਰਲ ਹੋ ਰਹੀ ਆ, ਪਤਾ ਲੱਗ ਰਿਹਾ ਲੋਕਾਂ ਨੂੰ, ਉਵੇਂ ਉਵੇਂ ਲੋਕਾਂ ਦਾ ਬਹੁਤ ਪਿਆਰ, ਭੈਣ ਭਰਾਵਾਂ ਦਾ ਬਹੁਤ ਪਿਆਰ ਮਿਲ ਰਿਹਾ। ਇਸ ਗੱਲ ਦੇ ਵਿੱਚ ਮੈਂ ਸਭ ਤੋਂ ਪਹਿਲੇ ਆਪ ਜੀ ਦਾ ਧੰਨਵਾਦੀ ਹਾਂ, ਸੋਸ਼ਲ ਮੀਡੀਆ ਦਾ, ਜਿਹਨੇ ਮੈਨੂੰ ਇੱਕ ਛੋਟੇ ਨਿਮਾਣੇ ਨੂੰ ਇਹ ਪਬਲਿਕ ਦੇ ਮੂਹਰੇ ਲਿਆਂਦਾ। ਮੈਂ ਬਹੁਤ ਆਪ ਜੀ ਦਾ ਸ਼ੁਕਰਗੁਜ਼ਾਰ ਹਾਂ ਜੀ।
ਇੱਕ ਇਹਦਾ ਹੀਟ ਜਿਹੜੀ ਹੁੰਦੀ ਆ ਮੇਨਟੇਨ ਇਹਨੇ ਆਪਸ 'ਚ ਕੀਤੀ ਹੁੰਦੀ ਹੈ ਤੇ ਇਹਨੂੰ ਹੌਲੀ ਹੌਲੀ ਸੇਕਾ ਪੈਂਦਾ। ਉਹਦੇ ਨਾਲ ਕੀ ਹੁੰਦਾ, ਜਿਹਦੇ 'ਤੇ ਜਿਹੜੀਆਂ ਮੈਰੀਨੇਸ਼ਨਾਂ ਕੀਤੀਆਂ ਹੁੰਦੀਆਂ ਸੜਦੀਆਂ ਨਹੀਂ ਗੀਆਂ ਤੇ ਉਹਦੇ ਵਿੱਚ ਸਮੋਕੀ ਫਲੇਵਰ ਆਉਂਦਾ ਵਾ ਬਕਾਇਦਾ ਕੋਲੇ ਦਾ।
ਟੈਕਸਚਰ ਪੂਰਾ ਸਮੋਕੀ ਰਹਿ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਕਿੰਨੀ ਕੁ ਵਾਰੀ ਆ ਚੁੱਕੇ ਤੁਸੀਂ ਇਹ ਵੀਰ ਜੀ ਕੋਲ Chaamp ਖਾਣ?
ਸਾਨੂੰ ਮੈਮ ਅਪਰੋਕਸੀਮੇਟਲੀ 3-4 ਸਾਲ ਤਾਂ ਹੋ ਹੀ ਗਏ ਇਹਨਾਂ ਕੋਲ ਆਉਂਦੇ ਰਿਵਿਜ਼ਿਟ ਕਰਦਿਆਂ ਨੂੰ। ਕਾਫੀ ਅੱਛਾ ਟੇਸਟ ਹੈ ਇਹਨਾਂ ਦਾ ਤੇ ਮਤਲਬ ਮਾਰਕੀਟ ਨਾਲੋਂ ਬੈਸਟ ਰੇਟ ਵੀ ਹੈਗਾ ਤੇ ਕੁਆਲਿਟੀ ਵੀ ਬਹੁਤ ਅੱਛੀ ਹੈਗੀ ਇਹਨਾਂ ਦੀ।
ਜਿਹੜੇ ਪੰਜਾਬੀ ਹੁੰਦੇ ਨੇ ਆਪਣੇ, ਅਕਸਰ ਦੇਖਿਆ ਜਾਂਦਾ ਕਿ ਪੰਜਾਬੀਆਂ ਨੂੰ ਨਕਾਰਿਆ ਜਾਂਦਾ ਤੇ ਪ੍ਰਵਾਸੀਆਂ ਨੂੰ ਅੱਗੇ ਲੈ ਕੇ ਆਇਆ ਜਾਂਦਾ, ਤਾਂ ਤੁਸੀਂ ਕੀ ਮੰਨਦੇ ਹੋ ਇਸ ਚੀਜ਼ ਨੂੰ ਕਿ ਆਪਣੇ ਪੰਜਾਬੀ ਭਾਈਚਾਰੇ ਨੂੰ ਅੱਗੇ ਲੈ ਕੇ ਆਉਣਾ ਜ਼ਰੂਰੀ ਹੈ?
ਬਿਲਕੁਲ ਜੀ, ਅਸੀਂ ਤਾਂ ਹੁਣ ਜਦੋਂ ਦੀ ਇਹ ਥਿੰਕਿੰਗ ਆਈ ਹੋਈ ਹੈ ਕਿ ਭਾਈ ਇਹ ਪ੍ਰਵਾਸੀਆਂ ਦਾ ਅਸੀਂ ਗੰਦ ਦੇਖਿਆ ਹੋਇਆ ਬਹੁਤ, ਅਸੀਂ ਤਾਂ ਆਲਮੋਸਟ ਇਹੀ ਟਰਾਈ ਕਰਦੇ ਕਿ ਜਿੱਥੋਂ ਵੀ ਅਸੀਂ ਖਾਈਏ ਪੀਏ ਬਾਹਰੋਂ ਸਾਫ਼ ਸੁਥਰਾ ਤੇ ਆਪਣਾ ਪੰਜਾਬੀ ਭਰਾ ਦੇਖ ਕੇ ਅਸੀਂ ਉੱਥੋਂ ਹੀ ਖਾਂਦੇ ਪੀਂਦੇ, ਅਸੀਂ ਬਾਹਰੋਂ ਹੋਰ ਕਿਤੋਂ ਨਹੀਂ ਖਾਂਦੇ।
ਇਹਨਾਂ ਦਾ ਟੇਸਟ ਵਧੀਆ ਲੱਗਦਾ?
ਬਹੁਤ ਡਿਲੀਸ਼ੀਅਸ ਟੇਸਟ ਹੈ ਜੀ, ਹਰ ਚੀਜ਼ ਦਾ ਤੁਹਾਨੂੰ ਫਲੇਵਰ ਆਏਗਾ, ਕਰੀਮ ਤੋਂ ਲੈ ਕੇ ਹਰ ਇੱਕ ਚੀਜ਼ ਦਾ ਫਲੇਵਰ ਆਏਗਾ ਤੁਹਾਡੇ ਕੋਲ।
ਸੋ ਜੇ ਤੁਸੀਂ ਤੰਦੂਰੀ ਚੀਜ਼ਾਂ ਦੇ ਸ਼ੌਕੀਨ ਹੋ ਤੇ ਤੁਸੀਂ ਇੱਥੇ ਆਓ, ਖਾਲਸਾ ਵੈਜ Chaamp, ਇਹ ਨੰਬਰ ਲਿਖਿਆ ਹੋਇਆ ਸਰਦਾਰ ਜੀ ਦਾ, ਇਹਨਾਂ ਕੋਲ ਆਓ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਕਿ ਇਹਨਾਂ ਦਾ ਖਾਣਾ ਕਿਵੇਂ ਦਾ ਲੱਗਦਾ ਹੈ। ਬਹੁਤ ਹੀ ਪਿਆਰ ਦੇ ਨਾਲ ਜਿਹੜਾ ਇਹ ਸਰਵ ਕਰਦੇ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਪਲੇਟਿੰਗ ਕਰਦੇ ਨੇ। ਸਾਰਾ ਸਟਾਲ ਬਿਲਕੁਲ ਸਾਫ਼ ਸੁਥਰਾ ਇਹਨਾਂ ਦਾ ਤੇ ਵੀਰ ਜੀ ਬਹੁਤ ਵਧੀਆ ਸੁਭਾਅ ਦੇ ਵੀ ਨੇ ਤੇ ਇਹਨਾਂ ਨੂੰ ਤੁਹਾਡੇ ਸਪੋਰਟ ਦੀ ਵੀ ਲੋੜ ਹੈ, ਤਾਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰੋ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਬੌਬੀ ਦੇ ਨਾਲ ਜਸਪ੍ਰੀਤ।